ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਰਾਜ ਸਿੰਘ।
ਰਾਜ ਸਿੰਘ ਜੀ, ਆਹ ਗਰਮੀ ਕਿੰਨੀ ਆ, ਗਰਮੀ ਦੇ ਵਿੱਚ?
ਗਰਮੀ ਤਾਂ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਕੀ ਕਰੀਏ, ਹੈਂ? ਇੰਨੀਆਂ ਨੇ ਪੜ੍ਹ ਤੇ ਉਮਰਾਂ ਤੇ ਕਹਿਣਾ ਵੀ ਪਲੱਸ 2 ਕਰਤੇ ਤੇ ਆਹ ਝੋਨਾ ਲਗਾਉਂਦੇ ਫਿਰਨੇ ਆ। ਤੇ ਸਰਕਾਰ ਹੈ, ਕੋਈ ਨੌਕਰੀ ਦਾ ਮਸਲਾ ਨਹੀਂ ਦਿੰਦੀ, ਕੋਈ ਕੁਛ ਨਹੀਂ ਦਿੰਦੀ। ਅਗਰ ਜੇ ਨੌਕਰੀ ਜਾਣੇ ਕਰਨ ਤੇ ਅਫਸਰ ਅੱਗੋਂ ਖੜ੍ਹੇ ਹੁੰਦੇ ਨੇ, ਕਿਸੇ ਮਰ ਕੱਢ ਹੀ ਦਿੰਦੇ ਨੇ, ਤੇਰਾ ਪੇਪਰ ਘੱਟ ਜਾ, ਤੇਰਾ ਭਾਜ ਨਹੀਂ ਹੈਗੀ, ਦੌੜ ਨਹੀਂ ਹੈਗੀ। ਰੁਪਈਏ ਲੈ ਤੇ ਲਾਹੌਰ ਕਿਸੇ ਨੂੰ ਲਾ ਦਿੰਦੇ ਨੇ।
ਅੱਛਾ, ਤੁਸੀਂ ਤਾਂ ਕਾਫੀ ਪੁਰਾਣੀਆਂ ਪੜ੍ਹਾਈ ਕੀਤੀ ਹੋਈ ਹੈ ਨਾ?
ਹਾਂ।
ਉਹਨਾਂ ਦਿਨਾਂ ਦੇ ਵਿੱਚ ਤਾਂ ਫੌਜੀ ਵੀ ਅਨਪੜ੍ਹ ਕੰਮ ਕਰਦੇ ਸੀ ਨਾ?
ਅਨਪੜ੍ਹ ਕਰਦੇ ਸੀ ਕੋਈ ਕੰਮ।
ਇੰਨੀਆਂ ਤੁਹਾਡੀਆਂ ਪੜ੍ਹਾਈ ਵੀ ਕਿਸੇ ਕੰਮ ਨਹੀਂ ਆਈ।
ਕਿਸੇ ਕੰਮ ਨਹੀਂ ਆਈ। ਜਿਹੜੇ ਫਿਰਦੇ ਨੇ ਬੱਚੇ ਤਾਈਂ ਲਗਾ ਦੇ ਫਿਰਦੇ ਨੇ, ਪਲੱਸ 2 ਕਰਤੇ, ਸਾਰੇ ਕੰਮ ਹੀ ਕਿਸੇ ਨਹੀਂ ਲਾਇਆ।
ਬਾਈ ਜੀ, ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਪਿੰਡ ਰਾਣਾ ਪੰਜਗਰਾਈਂ, ਬਲਾਕ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ 'ਚ ਪਹੁੰਚੇ ਹੋਏ ਹਾਂ, ਜਿਹਦੇ ਵਿੱਚ ਸਿਖਰ ਦੁਪਹਿਰ ਦੇ ਵਿੱਚ ਸਾਡੇ ਬੱਚੇ ਜਿਹੜੇ ਹੈਗੇ ਆ, ਉਹ ਝੋਨਾ ਲਾ ਰਹੇ ਆ। ਤਾਂ ਝੋਨਾ ਲਾਉਂਦਿਆਂ ਲਾਉਂਦਿਆਂ ਬੜੇ ਦੁੱਖ ਦੀ ਗੱਲ ਆ ਕਿ ਆ ਕੇ ਮੈਂ ਪਤਾ ਕੀਤਾ ਵੀ ਕਿੰਨਾ ਕਿੰਨਾ ਸਾਡੇ ਬੱਚੇ ਪੜ੍ਹੇ ਆ। ਤਾਂ ਵੇਖੋ, ਅੱਜ ਅਸੀਂ PWD ਮਹਿਕਮੇ 'ਚ ਚਲੇ ਜਾਈਏ ਤਾਂ ਉੱਥੇ ਬਾਹਰੋਂ ਭਈਏ ਜਿਹੜੇ ਹੈਗੇ ਆ, ਸਾਡੇ ਪੰਜਾਬ ਸਰਕਾਰ 'ਚ ਆ ਕੇ ਕੰਮ ਕਰਦੇ ਆ। ਇੱਥੇ ਬਾਰਡਰ ਨੇੜੇ ਹੈਗਾ, ਬਾਰਡਰ ਦੇ ਜਿੱਥੇ ਬੰਨ੍ਹ ਤੇ ਜਦੋਂ ਜਾਈਦਾ ਹੈ, ਉੱਥੇ ਆ ਕੇ ਭਈਏ ਕੰਮ ਕਰਦੇ ਆ ਔਰ ਸਰਕਾਰੀ ਮੁਲਾਜ਼ਮ ਹੈ। ਰੇਲ ਪਟਰੀ ਤੇ ਜਾਂਦੇ ਅਸੀਂ, ਮਨਰੇਗਾ ਦਾ ਕੰਮ ਜਦੋਂ ਚੱਲਦਾ ਸਾਡਾ, ਉੱਥੇ ਰੇਲ ਪਟਰੀ ਤੇ ਵੀ ਸਾਡਾ ਵੇਖੀਦਾ ਤੇ ਭਈਏ ਜਿਹੜੇ ਹੈਗੇ ਉੱਥੇ ਸਰਕਾਰ ਦਾ ਡਿਊਟੀ ਕਰਦੇ ਆ, ਸਰਕਾਰੀ ਕੰਮ ਕਰਦੇ ਆ। ਬੜੇ ਦੁੱਖ ਦੀ ਗੱਲ ਆ ਕਿ ਸਾਡੀਆਂ ਕੁੜੀਆਂ ਕਿੰਨਾ ਪੜ੍ਹੀਆਂ ਹੋਈਆਂ। ਆਓ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਰਿਪੋਰਟ ਦਈਏ ਔਰ ਸਹੀ ਇਹ ਗੱਲ ਹੈਗੀ ਕਿ ਕੁੜੀਆਂ ਕਾਫੀ ਪੜ੍ਹੀਆਂ ਹੋਈਆਂ, ਫਿਰ ਵੀ ਉਹਨਾਂ ਨੂੰ ਸਰਕਾਰੀ ਕਿਤੇ ਕੋਈ ਕੰਮ ਨਹੀਂ ਮਿਲਿਆ, ਕੋਈ ਨੌਕਰੀ ਨਹੀਂ ਮਿਲੀ, ਕੋਈ ਡਿਊਟੀ ਨਹੀਂ ਮਿਲੀ। ਤਾਂ ਸਿਖਰ ਦੁਪਹਿਰ ਦੇ ਵਿੱਚ ਕੜਕਦੀ ਗਰਮੀ ਦੇ ਵਿੱਚ ਝੋਨਾ ਲਾ ਰਹੀਆਂ। ਆ ਨੇੜੇ ਆਓ ਕੈਮਰਾਮੈਨ ਜੀ। ਹਾਂ ਰਾਜੇ, ਕੀ ਨਾਮ ਆ ਤੁਹਾਡਾ?
ਕਾਜਲ।
ਹਾਂ ਕਾਜਲ ਬੇਟਾ, ਕਿੱਥੇ ਰਹਿੰਦੇ ਤੁਸੀਂ?
ਰਾਣਾ ਪੰਜ।
ਰਾਣਾ ਪੰਜਗਰਾਈਂ। ਕਾਜਲ, ਆਪਣੇ ਡੈਡੀ ਦਾ ਕੀ ਨਾਮ?
ਗੁਰਚਰਨ ਸਿੰਘ। ਕਿੰਨਾ ਪੜ੍ਹਾਇਆ ਤੇਰੇ ਡੈਡੀ ਨੇ?
ਮੇਰੇ ਡੈਡੀ ਨੇ ਬੀਏ ਕਰਵਾਈ।
ਬੀਏ ਕਰਾਈ, ਕਿਹੜੇ ਸਕੂਲ 'ਚ ਕਰਾਈ?
ਹਾਂਜੀ, ਪਹਿਲੇ ਅਸੀਂ ਨੌ ਬਹਿਰਾਮ ਸ਼ੇਰ ਸਿੰਘ ਵਿੱਚ ਪੜ੍ਹਦੇ ਰਹੇ ਹਾਂ, 10ਵੀਂ ਕੀਤੀ, ਫਿਰ ਅਸੀਂ ਪੰਜੇ ਕੀ ਜਾਂਦੇ ਰਹੇ ਸੀ।
ਪੰਜੇ ਕੀ?
ਹਾਂਜੀ।
ਅੱਛਾ, ਪੰਜੇ ਕੀ ਰੋਜ਼ ਅਪ ਡਾਊਨ ਕਰਨਾ ਔਰ ਕਿੰਨਾ ਮੁਸ਼ਕਲ ਵਾਲੀ ਗੱਲ ਆ।
ਹਾਂਜੀ, ਘਰ ਤੋਂ ਚੱਲ ਕੇ ਅੱਧਾ ਘੰਟਾ, ਘੰਟਾ ਲੱਗ ਜਾਂਦਾ ਸੀ।
ਪੈਦਲ ਜਾਂਦੇ ਸੀ?
ਹਾਂਜੀ, ਪਹਿਲੇ ਪੈਦਲ, ਫਿਰ ਸਾਈਕਲ ਤੇ ਜਾਂਦੇ ਸੀ।
ਹਾਂ, ਸਾਈਕਲ ਤੇ ਜਾਂਦੇ ਸੀ। ਤਾਂ ਦੇਖੋ, ਜਦੋਂ ਅਸੀਂ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਹਰ ਇੱਕ ਮਾਂ ਪਿਓ ਦੀ ਇੱਛਾ ਹੁੰਦੀ ਹੈ ਕਿ ਮੈਂ ਆਪਣਾ ਬੱਚਾ ਜਿਹੜਾ ਹੈਗਾ ਪੜ੍ਹਾਉਣਾ, ਪੜ੍ਹਾਉਣ ਤੋਂ ਬਾਅਦ 'ਚ ਉਹ ਚੰਗਾ ਆਪਦਾ ਘਰ ਬਣਾਵੇ ਔਰ ਚੰਗਾ ਉਹ ਰੋਟੀ ਪਾਣੀ ਕਮਾਵੇ ਤੇ ਚੰਗੇ ਘਰ ਦੇ ਵਿੱਚ ਚੰਗੇ ਅਗਾਂਹ ਆਪਣਾ ਪਾਲਣਾ ਪੋਸ਼ਣਾ ਕਰ ਸਕੇ। ਔਰ ਪੜ੍ਹਾਈ ਵੱਲੋਂ ਕੋਈ ਕਮੀ ਨਹੀਂ ਹੈ। ਕਿੰਨਾ ਪੜ੍ਹੇ ਸੀਗੇ?
ਬੀਏ ਕੀਤੀ।
ਬੀਏ ਕੀਤੀ ਸੀਗੀ। ਤਾਂ ਕਮਜ਼ੋਰੀ ਰਹਿ ਗਈ ਆ ਕਿ ਸਾਡੀ ਪੰਜਾਬ ਸਰਕਾਰ ਦੀ। ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਆ, ਕੁਝ ਦਿਨ ਪਹਿਲੋਂ ਜਦੋਂ ਅਮਰੀਕਾ ਚੋਂ ਕਣਕ ਆਂਦੀ ਸੀ ਤੇ ਕਿਸਾਨ ਜਦੋਂ ਇੱਥੇ ਖੇਤੀ ਬੀਜਣ ਲੱਗੇ, ਤਾਂ ਪੂਰੇ ਭਾਰਤ 'ਚ ਕੀ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਸੂਬਾ ਸਾਡਾ ਇੱਕ ਸੋਨੇ ਦੀ ਚਿੜੀ ਕਿਹਾ ਗਿਆ ਸੀਗਾ ਔਰ ਅਮੀਰ ਇਲਾਕਾ ਸਮਝਿਆ ਗਿਆ ਸੀਗਾ। ਅਤੇ ਅੱਜ ਸਾਡੇ ਬੱਚੇ ਜਿਹੜੇ ਹੈਗੇ ਆ ਔਰ ਪੜ੍ਹ ਕੇ ਵੀ ਨਿਕੰਮੇ ਹੋਏ ਬੈਠੇ, ਅੱਜ ਝੋਨਾ ਲਾ ਰਹੇ ਆ। ਤਾਂ ਰਾਜੇ, ਤੁਹਾਡਾ ਕੀ ਨਾਮ ਆ? ਕਿੰਨਾ ਪੜ੍ਹੇ ਤੁਸੀਂ?
ਬੀਏ।
ਹਾਂ, ਨੇੜੇ ਆਓ ਕੈਮਰਾਮੈਨ ਜੀ। ਕੀ ਨਾਮ ਆ?
ਜਸਵਿੰਦਰ ਕੌਰ।
ਜਸਵਿੰਦਰ ਕੌਰ ਜੀ। ਆਪਣੇ ਡੈਡੀ ਦਾ ਕੀ ਨਾਮ ਆ?
ਜਗੀਰ ਸਿੰਘ।
ਜਗੀਰ ਸਿੰਘ। ਔਰ ਕਿੰਨਾ ਪੜ੍ਹਾਇਆ ਤੇਰੇ ਡੈਡੀ ਨੇ? ਬੀਏ ਕੀਤੀ ਹੈ। ਔਰ ਪੜ੍ਹਾਈ ਵੱਲੋਂ ਤਾਂ ਕੋਈ ਕਮੀ ਨਹੀਂ ਹੈ। ਕੋਈ ਇਹੋ ਜਿਹੀ ਤਾਂ ਨਹੀਂ ਮਨ 'ਚ ਹੈਗੀ ਕਿ ਮੇਰੇ ਮਾਂ ਪਿਓ ਨੇ ਪੜ੍ਹਾਈ 'ਚ ਕੋਈ ਕਮੀ ਕੀਤੀ ਹੈ ਜਾਂ, ਹੈ ਨਾ? ਤਾਂ ਫਿਰ ਹੁਣ ਕਮੀ ਕਿੱਥੇ ਰਹਿ ਗਈ? ਸਰਕਾਰ। ਉੱਚੀ ਬੋਲਣਾ, ਇਹ ਸਰਕਾਰ ਦੇ ਨਾਮ ਤੋਂ ਡਰ ਲੱਗਦਾ ਹੈ?
ਨਹੀਂ, ਡਰ ਕਾਹਦਾ ਲੱਗਣਾ?
ਉਹ ਕੁੜੀ ਤਾਂ ਡਰ ਰਹੀ ਹੈ।
ਡਰਨਾ ਨਹੀਂ।
ਹਾਂਜੀ, ਕਿੱਥੇ ਕਮੀ ਰਹਿ ਗਈ?
ਸਰਕਾਰ ਦੀ।
ਅਜੇ ਵੀ ਢਿੱਲਾ ਬੋਲਦੀ। ਇਹ ਲੱਗਦਾ ਕਿ ਇੱਥੋਂ ਦਾ ਰਾਣਾ ਪੰਜਗਰਾਈਂ ਦਾ ਐਮਐਲਏ ਹੈਗਾ ਹੈ, ਹੈ ਨਾ, ਉਹਦੇ ਤੋਂ ਡਰਦਾ ਹੈ। ਇਹ ਕੁੜੀ ਡਰ ਨਹੀਂ ਡਰਨਾ। ਹਾਂ ਰਾਜੇ, ਹੁਣ ਫਿਰ ਦੁਬਾਰਾ ਪੁੱਛ।
ਸਰਕਾਰ।
ਸਰਕਾਰ ਤੋਂ ਰਹਿ। ਤਾਂ ਫਿਰ ਇਹ ਵੇਖੋ, ਹੁਣ ਕੀ ਕਰਦੇ ਇੱਥੇ?
ਝੋਨਾ।
ਝੋਨਾ ਲਾਉਂਦੇ। ਝੋਨਾ ਕਿਵੇਂ ਗਰਮੀ 'ਚ ਲੱਗਦਾ ਜਦੋਂ ਲਾਉਣਾ, ਸੌਖਾ ਜਿਹਾ?
ਨਹੀਂ, ਬਹੁਤ ਮੁਸ਼ਕਿਲ ਹੈ।
ਮੁਸ਼ਕਲ ਹੈ।
ਹਾਂਜੀ।
ਹਾਂ ਰਾਜੇ, ਤੁਹਾਡੀ ਕਿੰਨੀ ਪੜ੍ਹਾਈ ਹੈ? ਆਪਣੀ ਵੀ ਬੀਏ, ਪਲੱਸ 2 ਹੋ ਗਈ। ਕੀ ਨਾਮ ਹੈ ਤੁਹਾਡਾ? ਨਿਸ਼ਾ ਰਾਣੀ। ਕਿਰਪਾ ਹੈ ਪਰਮਾਤਮਾ ਦੀ, ਮਾਂ ਪਿਓ ਨੇ ਕਮੀ ਨਹੀਂ ਛੱਡੀ ਹੋਈ।
ਹਾਂਜੀ।
ਹੈ ਨਾ? ਤੁਸੀਂ ਰਾਜੇ ਕਿੰਨਾ ਕਿੰਨਾ ਪੜ੍ਹੇ ਹੋ?
10ਵੀਂ।
10ਵੀਂ। ਤੁਸੀਂ ਪੁੱਤਰ?
ਪਲੱਸ 2।
ਪਲੱਸ 2। ਤਾਂ ਕੋਈ ਕਮੀ ਨਹੀਂ ਹੈਗੀ। ਆਓ ਬਾਈ ਜੀ, ਮਾੜਾ ਜਿਹਾ ਨੇੜੇ ਆ ਜੀ। ਇੱਧਰ ਆਓ। ਕੀ ਨਾਮ ਹੈ ਤੁਹਾਡਾ?
ਬੰਤਾ।
ਬੰਤਾ ਸਿੰਘ ਜੀ, ਬੱਚੇ ਤੁਸੀਂ ਵੀ ਪੜ੍ਹਾ ਰਹੇ ਹੋ?
ਹਾਂਜੀ।
ਅੱਛਾ, ਚਲੋ, ਇਹ ਤਾਂ ਦੁੱਖ ਹੀ ਟੁੱਟ ਗਿਆ ਕਿ ਬੱਚਿਆਂ ਦੇ ਵਿੱਚੋਂ ਮਾਂ ਪਿਓ ਨੇ ਪੂਰੀ ਜ਼ਿੰਮੇਵਾਰੀ ਨਾਲ ਪੜ੍ਹਾਇਆ ਲਿਖਾਇਆ, ਲੇਕਿਨ ਆਸ ਇੱਥੋਂ ਆ ਕੇ ਖਤਮ ਹੁੰਦੀ ਆ ਕਿ ਪੜ੍ਹਨ ਦੇ ਬਾਵਜੂਦ ਵੀ ਸਾਨੂੰ ਅੱਜ ਝੋਨਾ ਲਾਉਣਾ ਪੈ ਰਿਹਾ ਹੈ। ਕਿੰਨੇ ਬੱਚੇ ਆ ਤੁਹਾਡੇ?
ਦੋ।
ਦੋ।
ਇੱਕ ਕੁੜੀ, ਇੱਕ ਮੁੰਡਾ।
ਇੱਕ ਅੱਛਾ, ਦਰਅਸਲ ਹੁਣ ਮੈਂ ਥੋੜ੍ਹੀ ਜਿਹੀ ਵਿਸ਼ੇ ਤੋਂ ਬਾਹਰ ਗੱਲ ਕਰਦਾ, ਜੇ ਗੁੱਸਾ ਨਾ ਕਰੋਗੇ ਮੈਂ ਕਰ ਲਵਾਂ?
ਕੋਈ ਨਹੀਂ, ਕਰੋ।
ਕਰ ਲਓ।
ਇਹਨਾਂ ਗੁੱਸਾ ਕਰ ਜਾਣਾ।
ਨਹੀਂ ਕਰਦੇ।
ਨਹੀਂ ਕਰਦੇ।
ਕਿਉਂ ਬਈ? ਨਹੀਂ ਕਰਦੇ। ਚਲੋ, ਮੈਨੂੰ ਪਰਮਿਸ਼ਨ ਮਿਲ ਗਈ। ਇਹ ਆ ਕਿ ਦੇਖੋ, ਜਦੋਂ ਸਾਡੇ ਬਜ਼ੁਰਗ, ਮੈਂ ਤੁਹਾਨੂੰ ਨਹੀਂ ਇਕੱਲਾ ਕਹਿੰਦਾ, ਅਸੀਂ ਆਪਣੇ ਬਜ਼ੁਰਗਾਂ ਦੀ ਵੀ ਗੱਲ ਲੈਂਦੇ ਹਾਂ ਕਿ ਜਦੋਂ ਸਾਡੇ 'ਚ ਵੋਟਾਂ ਲੈਣ ਲਈ ਆਉਂਦੇ ਨੇ, ਹੈ ਨਾ, ਉਦੋਂ ਸਾਡੇ ਤੋਂ ਗਲਤੀਆਂ ਕਿੱਥੇ ਕਿੱਥੇ ਹੁੰਦੀਆਂ। ਸਾਡੇ 'ਚ ਗਲਤੀਆਂ ਬੜੀਆਂ ਹੁੰਦੀਆਂ ਕਿ ਜਦੋਂ ਵੋਟਾਂ ਦੀ ਤਿਆਰੀ ਹੁੰਦੀ ਹੈ, ਸਾਡੇ ਲੋਕਾਂ 'ਚ ਰਾਜਨੀਤਿਕ ਲੋਕ ਆਉਂਦੇ ਆ ਤੇ ਸਾਡੇ ਬਜ਼ੁਰਗਾਂ 'ਚ ਜਦੋਂ ਆਉਂਦੇ ਆ, ਕਿਸੇ ਨੂੰ ਮਾਸੜ, ਕਿਸੇ ਨੂੰ ਤਾਇਆ, ਕਿਸੇ ਨੂੰ ਚਾਚਾ, ਕਿਸੇ ਨੂੰ ਫੁੱਫੜ ਕਹਿੰਦੇ ਆ।
ਹਾਂਜੀ, ਕਹਿੰਦੇ ਨੇ।
ਅਸੀਂ ਵੀ ਐ ਪਸਮਜੀਤ ਦਾ ਜਿਵੇਂ ਮੱਝ ਨੂੰ ਟੀਕਾ ਲਾਈਦਾ।
ਹਾਂਜੀ।
ਹੈ ਨਾ?
ਹਾਂਜੀ।
ਅਤੇ ਉਹਨਾਂ ਲਈ ਕਿੱਥੇ ਕਿੱਥੇ ਗਲਤੀਆਂ ਕਰਦੇ ਆ। ਜਦੋਂ ਉਹਨਾਂ ਦੀ ਇਲੈਕਸ਼ਨ ਦੀ ਤਿਆਰੀ ਹੁੰਦੀ ਆ, ਕੁਰਸੀਆਂ ਡਾਹੁੰਦੇ ਆ ਸਾਡੇ ਲੋਕ।
ਹਾਂਜੀ।
ਟੈਂਟ ਲਾਉਂਦੇ ਆ ਸਾਡੇ ਲੋਕ, ਸਫਾਈ ਕਰਦੇ ਆ ਸਾਡੇ ਲੋਕ, ਪਾਣੀ ਪਿਆਉਂਦੇ ਆ ਸਾਡੇ ਲੋਕ, ਹੈ ਨਾ? ਢੋਲ ਦੇ ਅੱਗੇ ਨੱਚਦੇ ਆ ਬਾਂਦਰ ਜਿਵੇਂ ਨੱਚਦਾ ਨੇ, ਹੈ ਨਾ, ਸਾਡੇ ਲੋਕ। ਜਦੋਂ ਆਉਂਦੇ ਆ, ਅਸੀਂ ਹਾਰ ਪਾਉਣੇ ਆ, ਹੈ ਨਾ?
ਹਾਂਜੀ।
ਤਾਂ ਅਸੀਂ ਹਾਰ ਪਾਉਣੇ ਆ, ਅਸੀਂ ਲੱਡੂਆਂ ਨਾਲ ਤੋਲਦੇ ਆ, ਕੋਈ ਪੈਸੇ ਨਾਲ ਤੋਲਦੇ, ਹੈ ਨਾ? ਤਾਂ ਉਹ ਜਦੋਂ ਆ ਕੇ ਸਟੇਜ ਤੇ ਮਿੱਠੀਆਂ ਗੱਲਾਂ ਕਰਕੇ ਤਾਂ ਉਹ ਵੋਟਾਂ ਸਾਡੇ ਤੋਂ ਲੈ ਜਾਂਦੇ ਆ। ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਸਰਟੀਫਿਕੇਟ ਮਿਲਦਾ, ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਗੱਡੀਆਂ, ਕੋਠੀਆਂ, ਕਾਰਾਂ, ਖਰਚੇ ਮਿਲਦੇ ਆ। 1.5 ਲੱਖ ਰੁਪਈਆ ਤਨਖਾਹ ਮਿਲ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਆਉਣ ਜਾਣ ਦੇ, ਗਨਮੈਨ ਦੇ, ਕੋਠੀ ਦੇ ਖਰਚੇ ਹੋਰ ਐਕਸਟਰਾ ਬਣਦੇ, ਹੈ ਨਾ, ਸਾਡੀ ਵੋਟ ਦੀ ਉਹਨਾਂ। ਤੇ ਸਾਡੇ ਤੋਂ ਬਾਅਦ ਚ ਉਹਨਾਂ ਦਾ ਕੰਮ ਕੀ ਆ, ਕੀ ਕਰਦੇ ਆ? ਕੱਟ ਦਿਓ ਪੈਨਸ਼ਨ, ਇਹ ਸਾਡੀ ਸਰਕਾਰ ਨਵੇਂ ਸਿਰੇ ਤੋਂ ਲਾਏਗੀ। ਕੱਟ ਦਿਓ ਸ਼ਗਨ ਸਕੀਮ, ਇਹ ਸਾਡੀ ਸਰਕਾਰ ਲਾਊਗੀ। ਕੱਟ ਦਿਓ ਨਰੇਗਾ, ਇਹ ਸਾਡੀ ਸਰਕਾਰ ਲਾਊਗੀ। ਰੋਕ ਦਿਓ ਮਕਾਨ, ਇਹ ਸਾਡੀ ਸਰਕਾਰ ਦਊਗੀ। ਰੋਕ ਦਿਓ ਮਰਲੇ, ਇਹ ਸਾਡੀ ਸਰਕਾਰ ਦਊਗੀ। ਇਵੇਂ ਕਹਿੰਦੇ ਆ। ਕਦੋਂ ਦਊਗੀ? 4 ਸਾਲ 6 ਮਹੀਨਿਆਂ ਬਾਅਦ। 4 ਸਾਲ 6 ਮਹੀਨਿਆਂ ਬਾਅਦ ਜਦੋਂ ਦੁਬਾਰਾ ਫਿਰ ਵੋਟ ਮੰਗਣੀ ਹੈ, ਉਦੋਂ ਆ ਕੇ ਡਰਾਮਾ ਹੀ ਕਰਨਾ, ਦੇਣਾ ਲੈਣਾ ਕੁਛ ਨਹੀਂ। ਇਹ ਸਾਡੀਆਂ ਗਲਤੀਆਂ ਨੇ। ਜੇ ਉਦੋਂ ਅਸੀਂ ਖੜਕ ਕੇ ਇਹ ਗੱਲ ਪੁੱਛੀ ਹੁੰਦੀ ਨਾ ਕਿ ਸਾਡੀਆਂ ਐਸਸੀ ਕੈਟਾਗਰੀ ਦੀਆਂ ਨੌਕਰੀਆਂ ਕਿੱਥੇ ਆ? ਅਸੀਂ ਤੁਹਾਨੂੰ ਵੋਟ ਪਾ ਕੇ ਤੁਹਾਡੀ ਇੱਕ ਜ਼ਿੰਮੇਵਾਰੀ ਲਾਈ ਸੀ ਕਿ ਤੁਸੀਂ ਪਬਲਿਕ ਦਾ ਵਿਕਾਸ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਇਹ ਜ਼ਿੰਮੇਵਾਰੀ ਆ ਉਹਨਾਂ ਦੀ। ਤੇ ਜੇ ਤੁਸੀਂ ਇਹ ਬੋਲਦੇ ਤੇ ਉਹਨਾਂ ਦੀ ਮਜਬੂਰੀ ਬਣ ਜਾਣੀ ਸੀ। ਅੱਜ ਆਹ ਕੁੜੀਆਂ ਨੂੰ ਝੋਨਾ ਲਾਉਣ ਦੀ ਲੋੜ ਨਹੀਂ ਪੈਂਦੀ। ਅੱਜ ਇਹ ਕੁੜੀਆਂ ਕਿਤੇ ਨਾ ਕਿਤੇ ਅਫਸਰ ਹੁੰਦੀਆਂ ਦਫ਼ਤਰ। ਸਹੀ ਗੱਲ ਹੈ? ਪੱਕੀ ਗੱਲ ਆ? ਇੱਧਰ ਆ ਸ਼ੇਰਾ, ਕੀ ਨਾਮ ਹੈ ਤੇਰਾ?
ਬੱਬੂ ਸਿੰਘ।
ਹਾਂ, ਬੱਬੂ ਸਿੰਘ। ਬੱਬੂ ਸਿੰਘ, ਆਹ ਕੀ ਲਿਖਿਆ ਹੋਇਆ ਹੈ?
ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਦੇ ਵਿਰੁੱਧ। ਬੱਬੂ ਬਾਈ ਜੀ, ਮਾੜਾ ਜਿਹਾ ਬੈਕ ਸਾਈਡ ਤੇ ਕਰਿਓ ਜੀ। ਆਹ ਫੋਟੋ ਕਿਹਦੀ ਆ? ਨੇੜੇ ਕਰ। ਭਗਵੰਤ ਮਾਨ ਦੀ। ਹਾਂ ਜੀ, ਵੇਖੀ ਵੇਖੀ, ਭਗਵੰਤ ਮਾਨ ਹੀ ਹੈ ਨਾ, ਹੈਨਾ? ਇਵੇਂ ਹੀ ਆ। ਇਹ ਜੈਕਟਾਂ ਤਾਂ ਚਲੋ ਠੀਕ ਆ, ਗਰਮੀ ਚ ਪਾਉਣ ਲਈ ਕੰਮ ਆ ਗਈਆਂ, ਪਰ ਸੱਚੀ ਦੱਸੀਂ, ਇਹ ਨਸ਼ੇ ਛੁਡਾ ਸਕਦੇ ਆ?
ਇਹਨਾਂ ਨਸ਼ੇ ਕੀ ਛਡਾਉਣੇ ਜੀ? ਇਹ ਜਿੰਨੀ ਦੇਰ ਆਪ ਨਾ ਪੈਗ ਲਾਉਣ, ਉੱਠਿਆ ਨਹੀਂ ਜਾਂਦਾ।
ਅੱਛਾ।
ਹਾਂਜੀ।
ਪੱਕੀ ਗੱਲ ਆ?
ਪੱਕੀ ਗੱਲ।
ਇਹ ਸੁਣਿਆ ਤਾਂ ਸੀਗਾ।
ਬੋਤਲ ਪੀਣਗੇ ਤੇ ਤੁਰਨਗੇ, ਗੱਡੀ ਬਹਿਣਗੇ।
ਨਹੀਂ ਨਹੀਂ, ਇਹ ਤਾਂ ਸੁਣਿਆ ਸੀ ਅਸੀਂ, ਇਹ ਕਰਦੇ ਤਾਂ ਇਵੇਂ ਹੀ ਆ।
ਹਾਂਜੀ।
ਇਹ ਪਿਛਲੀਆਂ ਸਰਕਾਰਾਂ ਜਦੋਂ ਕਹਿੰਦੀਆਂ ਸੀ ਨਾ ਵੀ ਭਗਵੰਤ ਮਾਨ ਆਪ ਖੁਦ ਨਸ਼ੇ ਕਰਦਾ, ਤੇ ਉੱਥੇ ਐਕਸ਼ਨ ਬੜਾ ਕੀ ਕਰਦਾ ਸੀ ਕਿ ਮੈਂ ਉਹ DNA ਕਰਵਾ ਦੂੰਗਾ, ਤੁਸੀਂ ਇਹ ਕਰਦੇ ਹੋ, ਇਹ ਕਰਦੇ ਹੋ। ਅੱਜ ਪਬਲਿਕ ਵੀ ਸਾਡੀ ਇਹ ਗੱਲ ਕਰਦੀ ਹੈ।
ਹਾਂਜੀ।
ਤਾਂ ਠੀਕ ਆ, ਇਹ ਲੋਕ ਵਿਖਾਵਾ ਕਰਦੇ ਆ, ਜੇ ਨਾ ਛੁੱਟਿਆ ਤੇ ਆਪਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਅੱਜ ਸਾਡੇ ਹੀ ਗਰੀਬ ਮਾਵਾਂ ਦੇ ਬੱਚੇ ਜਿਹੜੇ ਹੈਗੇ ਨਸ਼ਿਆਂ ਦੇ ਵਿੱਚ ਬਰਬਾਦ ਹੋ ਰਹੇ ਆ।
ਹਾਂਜੀ, ਹੋ ਰਹੇ।
ਜਿਹੜੇ ਘਰ ਦੇ ਵਿੱਚ ਨਸ਼ਾ ਆ ਜਾਂਦਾ ਹੈ, ਉਹਨਾਂ ਦੇ ਬੱਚਿਆਂ ਨੂੰ ਪੁੱਛੋ, ਉਹਨਾਂ ਦੀਆਂ ਘਰ ਵਾਲੀਆਂ ਨੂੰ ਪੁੱਛੋ, ਉਹਨਾਂ ਦੀਆਂ ਮਾਵਾਂ ਨੂੰ ਪੁੱਛੋ, ਜਦੋਂ ਬੱਚੇ ਨੂੰ ਤੋਟ ਪੈਂਦੀ ਆ, ਉਹ ਘਰ ਦਾ ਸਮਾਨ ਵੇਚਦੇ ਆ, ਹੈਨਾ? ਵੇਚਦੇ ਆ ਨਾ? ਫਿਰ ਉਹ ਮਾਂ ਨਹੀਂ ਵੇਖਦੇ, ਬੱਚੇ ਨਹੀਂ ਵੇਖਦੇ, ਉਹ ਆਪਦੇ ਆਪ ਨੂੰ ਬਚਾਉਣ ਲਈ ਬੜਾ ਨੁਕਸਾਨ ਕਰਦੇ। ਹਾਂ ਸਵਰਨਾ, ਸਾਡੀ ਇਹ ਆਗੂ ਲੀਡਰ ਆ। ਸਵਰਨਾ ਜੀ, ਤੈਨੂੰ ਪੁੱਛਿਆ ਹੀ ਨਹੀਂ ਹੈ ਕੁਛ ਵੀ। ਇੱਥੇ ਆ ਮਾੜਾ ਜਿਹਾ ਨੇੜੇ ਜੇ। ਹਾਂ ਬਈ, ਤੂੰ ਕੋਈ ਗੱਲ ਕਰਨੀ ਆ? ਨਹੀਂ ਕਰਨੀ? ਚੱਲ ਫਿਰ ਕੈਮਰਾ ਫੜ ਫਿਰ, ਨਹੀਂ ਕਰਨੀ ਤਾਂ। ਤੂੰ ਆਗੂ ਕਰ ਨਾ, ਤੇਰੇ ਨਾਲ ਤਾਂ ਕੁੜੀਆਂ ਵਧੀਆ ਬੋਲਦੀਆਂ। ਉਹ ਬੰਦਿਆਂ ਤਰ੍ਹਾਂ। ਹਾਂ।
ਨਹੀਂ ਅੰਕਲ।
ਗੁੱਸਾ ਸਾਰਾ ਹੀ ਕੱਢ ਦਿੱਤਾ। ਇੱਧਰ ਆ ਬਈ। ਆ ਗਿਆ ਬਾਈ, ਕੈਮਰਾਮੈਨ ਜੀ ਆਓ। ਆ ਮੁੱਛ ਖੜ੍ਹੀ ਕਰੋ ਇੱਕ। ਮੁੱਛਾਂ ਹੋਣ ਤੇ ਇਹੋ ਜਿਹੀਆਂ ਹੋਣ। ਮੇਰੀਆਂ ਤਾਂ ਮੁੱਛਾਂ ਹੀ ਡਿੱਗੀਆਂ ਰਹਿੰਦੀਆਂ ਹੈ ਨਾ ਵਿਚਾਰੀਆਂ। ਹਾਂ ਬਈ, ਦੱਸੋ ਜੀ, ਕਿਹੋ ਜਿਹੇ ਹਾਲਾਤ ਆ, ਝੋਨਾ ਲਾਉਣਾ ਕਿਵੇਂ ਦਾ ਲੱਗਦਾ ਹੈ?
ਹਾਲਾਤ ਇੱਥੇ ਮਾੜੇ ਹੀ ਆ।
ਅੱਛਾ।
ਅਸੀਂ ਪੜ੍ਹ ਕੇ ਵੀ ਪਲੱਸ 2 ਕੀਤੀ ਆ, ਕੋਈ ਨੌਕਰੀ ਨਹੀਂ ਮਿਲੀ, ਕੋਈ ਕੁਛ ਨਹੀਂ। ਆਹ ਸਰਕਾਰਾਂ
ਭਰਾ ਆ, BA ਕਰ ਕਰਕੇ ਫਿਰ ਵੀ ਝੋਨਾ ਲਾ ਰਹੇ ਇੰਨੀ ਧੁੱਪ ਦੇ ਵਿੱਚ।
ਫਿਰ ਵੀ ਝੋਨਾ ਲਾ ਰਹੇ
ਸਵੇਰੇ ਆਈਦਾ 6 ਵਜੇ ਤੋਂ ਲੈ ਕੇ ਸ਼ਾਮ ਨੂੰ 5, 7-8 ਵਜੇ ਤੱਕ ਘਰੇ ਜਾਈਦਾ।
ਵਜੇ ਤੱਕ ਜਾਈਦਾ।
ਬਹੁਤ ਮੁਸ਼ਕਿਲ ਹੁੰਦਾ ਹੈ, ਸਾਰਾ ਸਰੀਰ ਐਂ ਦੁਖਦਾ ਹੀ ਰਹਿੰਦਾ ਹੈ ਵੀ ਮਜਬੂਰੀਆਂ ਕਰਦੀਆਂ।
ਸਪਰਿੰਗ ਵਾਂਗੂ ਹੈ ਨਾ, ਲੱਕ ਕਰਦਾ। ਚੱਲ ਰਾਜੇ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਇਹ ਨੰਬਰ ਤਾਂ ਮੈਂ ਇਹਨਾਂ ਦਾ ਲਾਇਆ ਸੀ, ਤੁਸੀਂ ਦੁਬਾਰਾ ਟਾਈਮ ਲੈ ਲਿਆ, ਪਰ ਗੱਲ ਮਜ਼ਾਕ ਦੀ ਨਹੀਂ ਹੈ, ਗੱਲ ਸੱਚੀ ਆ, ਅੰਦਰੋਂ ਆਤਮਾ ਦੁਖਦੀ ਹੈ ਤਾਂ ਮੈਂ ਗੱਲ ਕਰਦਾ। ਘਰੇ ਨਲਕਾ ਲੱਗਾ ਕਿ ਟੂਟੀ?
ਮੋਟਰ ਲੱਗੀ ਹੈ।
ਮੋਟਰ ਲੱਗੀ ਆ, ਖਰਚਾ ਵੀ ਕੀਤਾ, ਅੱਜ ਕੱਲ੍ਹ 35-40 ਹਜ਼ਾਰ ਦੀ ਮੋਟਰ ਲੱਗਦੀ। ਮਾੜਾ ਜਿਹਾ ਆਵਾਜ਼ ਦਿਓ, ਪਾਣੀ ਦੇ ਜੂ ਕਿ ਜਾਣਾ ਪਊਗਾ?
ਜਾਣਾ ਪਊਗਾ, ਇਹ ਬਟਨ ਛੱਡਣਾ ਪੈਣਾ, ਫੇਰ ਹੀ ਮੋਟਰ ਚੱਲਣੀ।
ਨਹੀਂ, ਸ਼ਾਇਦ ਤਾਂ ਇੰਨੇ ਬੰਦਿਆਂ ਦੀ ਗੱਲ ਮੰਨ ਲਈ। ਆਪਾਂ ਸਾਰੇ ਮਾੜਾ ਜਿਹਾ ਕਹੀਏ, ਮੋਟਰ ਭੈਣ ਪਾਣੀ ਦੇ ਜੂ?
ਨਹੀਂ,
ਨਹੀਂ।
ਦੇ ਜੂ?
ਨਹੀਂ, ਏਦਾਂ।
ਜਾਣਾ ਪਊਗਾ ਨਾ?
ਜਾਣਾ ਪੈਣਾ।
ਇਸੇ ਤਰ੍ਹਾਂ ਅਸੀਂ ਡਾਕਟਰ ਕੋਲੇ ਚਲੇ ਜਾਂਦੇ ਹਾਂ ਤੇ ਡਾਕਟਰ ਕੋਲੇ ਕੋਈ ਦਵਾਈ ਲੈਣ ਗਿਆ ਤੁਹਾਡੇ ਚੋਂ?
ਹਾਂਜੀ।
ਜਾਈਦੇ। ਆਪਾਂ ਚੁੱਪ ਕਰਕੇ ਖੜ੍ਹ ਜਾਈਏ ਤਾਂ ਖੜ੍ਹੇ ਨੂੰ ਟੀਕਾ ਲਾ ਦੇਊਗਾ ਡਾਕਟਰ ਕਿ ਪਹਿਲੋਂ ਦੁੱਖ ਦੱਸਣਾ ਪਊਗਾ?
ਪਹਿਲੇ ਦੁੱਖ ਦੱਸਣਾ ਪੈਣਾ ਹੈ ਕਿ ਸਾਨੂੰ ਆਹ ਪ੍ਰੋਬਲਮ ਹੈ।
ਪਹਿਲੋਂ ਦੁੱਖ ਦੱਸਣਾ।
ਹਾਂਜੀ।
ਉਸ ਤੋਂ ਬਾਅਦ ਕਰਿਆਨੇ ਵਾਲੀ ਦੁਕਾਨ ਤੇ ਜਾਂਦੇ ਆਪਾਂ, ਦੋ ਟਾਈਮ ਜਾਂਦੇ ਹਾਂ, ਹੈ ਨਾ? ਕੀ ਉਹਨੂੰ ਜਾ ਕੇ ਬੋਲਣਾ ਪੈਂਦਾ ਹੈ ਕਿ ਉਹ ਖੜ੍ਹੇ ਨੂੰ ਵੇਖ ਕੇ ਸੌਦਾ ਤੋਲ ਦਿੰਦਾ ਜੀ?
ਬੋਲਣਾ ਪੈਂਦਾ ਹੈ।
ਫਿਰ ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਵੀ ਮੋਟਰ ਬਿਨਾਂ ਗਏ ਤੋਂ ਪਾਣੀ ਨਹੀਂ ਦਿੰਦੀ।
ਹਾਂਜੀ।
ਹੈ ਨਾ? ਕਰਿਆਨੇ ਵਾਲਾ ਸੌਦਾ ਨਹੀਂ ਦਿੰਦਾ, ਡਾਕਟਰ ਦੁੱਖ ਦੱਸੇ ਤੋਂ ਬਿਨਾਂ ਦਵਾਈ ਨਹੀਂ ਦਿੰਦਾ, ਤਾਂ ਫਿਰ ਸਰਕਾਰ ਨੌਕਰੀਆਂ ਕਿਵੇਂ ਦੇ ਦੇ ਵੀ ਚੁੱਪ ਕੀਤੇ ਨੂੰ?
ਹਾਂਜੀ, ਉਹ ਤਾਂ ਸਾਨੂੰ ਲੜਨਾ ਪੈਣਾ ਹੈ।
ਲੜਨਾ ਪੈਣਾ।
ਹਾਂਜੀ।
ਹੈ ਨਾ?
ਹਾਂਜੀ।
ਤਾਂ ਫਿਰ ਲੜਾਈ 'ਚ ਸ਼ਾਮਲ ਹੋ ਜਾਓ। ਤਾਂ ਕਿਰਪਾ ਪ੍ਰਮਾਤਮਾ ਦੀ, ਇੱਕ ਮਹੀਨੇ 'ਚੋਂ ਇੱਕ ਦਿਨ ਆਪਦੇ ਹੱਕਾਂ ਲਈ ਕੱਢਣਾ, ਜ਼ਿੰਮੇਵਾਰ ਬਣਨਾ ਹੈ। ਉਹ ਕਾਹਦੇ? ਦੇਖੋ, ਨੌਕਰੀਆਂ ਸਾਡੀਆਂ, ਰਾਸ਼ਨ ਸਾਡਾ, ਸ਼ਗਨ ਸਕੀਮ ਸਾਡੀ, ਪੈਨਸ਼ਨ ਸਾਡੀ, ਮਕਾਨ ਗਰਾਂਟਾਂ ਸਾਡੀਆਂ, ਮਰਲੇ ਕਲੋਨੀਆਂ ਸਾਡੀਆਂ, ਹੈ ਨਾ? ਨਰੇਗਾ ਸਾਡੀ। ਤੇ ਮਜ਼ਦੂਰੀ ਦੇ ਹੱਕ 'ਚ ਜਦੋਂ ਲੜੋਗੇ, ਜਦੋਂ ਤੁਸੀਂ ਵੱਡੀ ਗਿਣਤੀ ਦੇ ਨਾਲ ਇਕੱਠੇ ਹੋ ਗਏ, ਇੱਥੇ 88 'ਚ ਪਾਣੀ ਆਇਆ ਸੀ ਬਈ?
ਹਾਂਜੀ, ਹਾਂਜੀ।
ਹੈ ਨਾ? ਆਇਆ ਸੀ?
ਹਾਂਜੀ।
ਅੱਛਾ, ਉਹ ਵੀ ਪਾਣੀ ਹੁੰਦਾ ਹੈ। ਇੱਕ ਗਲਾਸ 'ਚ ਪਾਣੀ ਜਦੋਂ ਥੋੜ੍ਹਾ ਹੁੰਦਾ ਹੈ, ਬੰਦਾ ਮੂੰਹ ਨੂੰ ਲਾ ਲੈਂਦਾ, ਪਾਣੀ ਬੇਵਸ ਹੁੰਦਾ ਤੇ ਪਾਣੀ ਆਪਣੇ ਅੰਦਰ ਚਲਾ ਜਾਂਦਾ। ਤੇ ਜਦੋਂ ਪਾਣੀ ਇਕੱਠਾ ਹੋ ਕੇ ਆ ਜੇ, ਫਿਰ ਤਾਂ ਬੰਦਿਆਂ ਨੂੰ ਭੱਜਣਾ ਪੈਂਦਾ।
ਹਾਂਜੀ।
ਤੇ ਤੁਹਾਨੂੰ ਪਾਣੀ ਦੇ ਵਾਂਗੂ, 88 ਦੇ ਪਾਣੀ ਵਾਂਗੂ ਇਕੱਠੇ ਹੋਣਾ ਪਏਗਾ। ਇਹ ਜਿਹੜੇ ਚੋਰ ਹੈਗੇ ਨਾ, ਜਿਹੜੀ ਆਪਣੀ ਲੁੱਟ ਕਰ ਰਹੇ ਆ, ਉਹਨਾਂ ਨੂੰ ਇਕੱਠੇ ਹੋ ਕੇ ਭਜਾਉਣਾ।
ਹਾਂਜੀ।
ਤਾਂ ਮੈਂ ਤੁਹਾਡੇ ਤੋਂ ਆਸ ਰੱਖਦਾ, ਮੇਰੀ ਗੱਲ ਨੂੰ ਸਮਝ ਕੇ ਅੱਗੇ ਨਾਲੇ ਤਾਂ ਸੁਣਨਾ, ਨਾਲੇ ਮੈਂ ਰਿਕਾਰਡ ਕਰ ਲਈ ਹੈ, ਨਾਲੇ ਸ਼ੇਅਰ ਕਰਨਾ, ਨਾਲੇ ਸਾਥ ਦੇਣਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਜੈ ਭਾਰਤ।
ਸਵਰਨਾ।